200 روپے ٹکٹ وا۔ لو جی، اندر دی تہانوں دسدے آں سسٹم، آ کرو چیک۔ ایتھے پائلٹ بہندا۔ کیونکہ ایتھے بہہ کے فوٹو کھچاں۔
کوئی نہیں۔
ہیں؟ فتح اوئے، فتح کتھے بیٹھا سی؟ لے، پروجیکٹ بڑا۔
ہاں جی، اسیں ہن چلے آں مارکیٹ۔ اج ہیگا سی سنڈے، دکان جیہڑی اپنی آف ہوندی آ سنڈے نوں۔ تے ایہہ لگاندے پئے آ لاک۔ تے ایدھر ہرفتح دی ٹوہر دیکھو۔
لو جی، چل پئے آں۔ ہاں جی ہرفتح جی، کدھر؟ وے انگل کھڑی کردا کہ نہیں؟
کہندا چپ کر جا، میں بولوں گا۔
چل پئے آں تے اج ہیگا سنڈے تے اج تھوڑا کم سی گھر دے ایدھر اودھر کرن والے، کیونکہ میرج پے گئی، اوہدے چکر دے وچ فیر تھوڑا جیہا سانوں گھرے وی کم سی۔ تھوڑی شاپنگ شاپنگ ایہناں دی باقی، تہانوں پتا جے ویاہ پے جاندا فیر شاپنگاں دے کم تھوڑے بہت رہ جاندے وچ ای۔ تے ہن چلے آں۔ تے کنکاں ایدھر کرو چیک، پک گئیاں، سنہری ہو گئیاں کنکاں۔ کئیاں جگہ تے پچھے مینہ وی پے گیا نا، نقصان بڑا ہو گیا کسان بھراواں دا کئیاں جگہ تے۔
ایہناں نے رستے وچ اپنی لئی اے میڈیسن۔ سر درد ہون ڈئی کہندے، سویر دی سر درد ہون ڈئی آ۔ ہرفتح نے بڑا مطلب راتیں ستا نہیں ہیگا تے اوہدے چکر چ سر درد ہون ڈئی۔ ایداں ای رل مل کے سانبھنا پیندا وا ساڈا پت اے۔ چلو۔
کتھے جا رہے آں تہانوں دکھاؤندے آں، بس 10 کو منٹ رکو، پہنچنے والے آں آپاں۔
تہانوں سرپرائز دینا آ۔
سرپرائز کاہدا؟ اسیں گھمن واسطے آئے آں۔
گھمن واسطے جا رہے آں۔ ٹرین لنگھدی ہوئی دیکھو۔ اسیں ایسے ٹرین تے جانا 3 کو 4 دن تک۔ ہن ہرفتح نوں اسیں لے کے آئے آں پلین چ، جھوٹا لئے گا۔ ریئل والے پلین چ نہیں تے ایہدے چ چاہیے ڈپلیکیٹ چ۔ ہیں ہرفتح، پلین چ جھوٹا لینا؟
اک تاں ویکھن ڈیا مینوں گیا۔ لے وی آپاں پہنچ گئے جنڈیالے۔ جنڈیالے آ اک نے کافی دناں دے کہن ڈئے آپاں ہو کے آؤنا، میں کہیا چلو دیکھ کے آؤندے آں۔
پلین چ کہندا جانا جھوٹا لین۔
تے چلو اج فیر ایتھے کردے انجوائمنٹ۔ جنہاں نے ساڈے چینل نوں سبسکرائب نہیں کیتا، سبسکرائب کرو۔ تے جیہڑے نہیں، اول تے آئے ہونے سارے، جیہڑے نہیں آئے تے اوہنوں دکھاؤندے آں اج آپاں۔ ناں ہوائی اڈا رکھیا ایہناں نے، آہ ویکھو، کرو چیک، ناں ہوائی اڈا۔ تے ایدھر گڈیاں دی پارکنگ آ باہر، آپاں لاتی آ۔ تے چلو فیر منڈیا دُدھ پا لو، چلیے۔ پایا۔
ਚਲੋ ਵੀ ਐਂਟਰੀ ਦੇਖਦੇ ਆਂ ਕਿੱਧਰੋਂ ਆ, ਕਿਵੇਂ ਆ ਸਿਸਟਮ ਇਹਦਾ। ਲਾ ਪੰਘੂੜੇ ਵੀ ਲੱਗੇ ਬੱਚਿਆਂ ਦੇ ਫੋਟੋ ਫਾਟੋ ਲੈਣ ਵਾਸਤੇ।
ਮੈਂ
ਤਗੜਾ ਜੀ। 200 ਰੁਪਏ ਟਿਕਟ ਵਾ। ਤੇ ਇੱਧਰ ਨੂੰ ਐਂਟਰੀ ਆ ਕਹਿੰਦੇ। ਦੇਖਦੇ ਆ। ਇਹ ਕਿੱਥੇ ਆਇਆ ਸੀ ਓਏ? ਗਾਣੇ ਬੜੇ ਲਾਏ ਇਹਨਾਂ ਨੇ ਕੁੜੀਆਂ ਜਿਹੀਆਂ ਨੇ, ਹਨਾ। ਲੈ ਵੀ ਇਹਨਾਂ ਨੇ ਬੋਰਡਿੰਗ ਪਾਸ ਦਿੱਤਾ, ਵੇਖੋ। ਇੱਥੇ ਬੈਠੇ ਆ ਵੇਟਿੰਗ ਹਾਲ ਚ ਹੁਣ। ਚੱਲੀਏ ਫਿਰ ਕਿ ਨਹੀਂ? ਇਹ ਤੇ ਖੁਸ਼ੀ ਬੜਾ ਇੱਥੇ ਆਣ ਗਿਆ ਕਹਿੰਦਾ।
ਡਾਂਸ ਕਰਨ ਡਿਆ।
ਬੜਾ ਪਲੇਨ ਵੱਲ ਵੇਂਹਦਾ ਬਾਰ ਬਾਰ।
ਜਾਣਾ ਵਾ ਤੈਨੂੰ ਪਲੇਨ 'ਚ? ਜਾਊਗਾ ਫਤਿਹ।
ਫਤਿਹ, ਜਾਣਾ ਵਾ? ਇੱਧਰ ਵੇ, ਇੱਧਰ ਫਤਿਹ। ਨਾ, ਧਿਆਨ ਹੀ ਨਹੀਂ ਤੇ। ਅਸਲੀ ਦਾ ਹੁੰਦਾ ਜਿਵੇਂ ਫੀਲਿੰਗ ਹੈ ਨਾ, ਇਹ ਅੰਦਰੋਂ ਇਦਾਂ ਹੀ ਅਸਲੀ ਵਾਲੀ ਆਉਣੀ ਵੇਖੀ, ਪਰ ਉਹ ਇਹ ਵਾ ਕਿ ਉੱਡਦਾ ਨਹੀਂ ਗਾ, ਬਸ ਇੰਨਾ ਕੁ ਹੈ। ਪਰ ਉੱਡਣਾ ਥੋੜ੍ਹੀ, ਉੱਥੇ ਲੋਕੀ ਇੱਥੇ ਤੁਰੇ ਫਿਰਨ ਡੇ, ਉੱਡਣਾ ਥੋੜ੍ਹੀ ਉਹ।
ਡਰਾਉਣ ਡਿਆ।
ਜਾਵਾਂਗੇ ਉੱਡਣ ਵਾਲੇ ਚ ਵੀ, ਕੋਈ ਨਹੀਂ, ਥੋੜਾ ਟਾਈਮ ਲੱਗੇਗਾ। ਕੀ ਕਹਿੰਦਾ ਫਤਿਹ? ਹੈਂ ਬਈ ਫਤਿਹ, ਕੀ ਕਹਿੰਦਾ? ਵੇਖਣ ਕਿਤੇ ਡਿਆ ਹੈ। ਲੈ ਵੀ ਐਂਟਰੀ ਇੱਧਰ ਵਾ। ਚਲੋ ਵੀ, ਬੜਾ ਸੇਕਾ ਕਹਿੰਦਾ ਇੱਥੇ ਤੇ ਹਨਾ। ਲੈ ਵੀ ਬੜਾ ਲੱਗਦਾ ਨਾ ਫਤਿਹ। ਕਿੱਧਰ ਨੂੰ ਜਾਣਾ? ਐਂਟਰੀ ਇੱਧਰ ਦੀ।
ਆ ਟਰਾਈ ਕਰਕੇ ਜਾਏਗਾ? ਓਕੇ।
ਚਲੋ ਇੱਧਰ ਤੁਹਾਨੂੰ ਦਿਖਾਉਂਦੇ ਆ, ਬਾਅਦ ਚ ਦਿਖਾਵਾਂਗੇ ਸਿਸਟਮ ਇਹਦਾ ਕਿੱਦਾਂ ਵਾ। ਆਏ ਪਹਿਲਾਂ ਉੱਥੋਂ ਦੇਖ ਲਈਏ ਮਾੜਾ ਜਿਹਾ। ਸਤਿ ਸ਼੍ਰੀ ਅਕਾਲ।
ਚੱਲ ਫੀਲਿੰਗ ਤੇ ਉਹੋ ਜਿਹੀ ਆਉਂਦੀ ਪੂਰੀ ਹਨਾ।
ਬਹਿ ਤੇ ਗਏ ਆਪਾਂ ਵੈਸੇ, ਪਰ ਹੈ ਤੇ ਸਹੀ ਆ, ਪਰ ਘੱਟ ਵਾ। ਲੈ ਵੀ ਬਹਿ ਗਏ ਆ, ਬਾਕੀ ਇਹਨਾਂ ਨੇ ਹੁਣ ਆਹ ਖਾਣ ਪੀਣ ਦਾ ਪ੍ਰੋਗਰਾਮ, ਡਾਇਰੀ ਜੀ ਦੇ ਦਿੱਤੀ, ਕਹਿੰਦੇ ਆਰਡਰ ਕਰੋ ਕੀ ਮੰਗਾਉਣਾ। ਫਤਿਹ।
ਏਦਾਂ ਦਾ ਹੁੰਦਾ ਵਿੱਚ।
ਇਦਾਂ ਹੀ ਹੁੰਦਾ ਜਿੱਦਾਂ ਹੈਗਾ। ਕਿੱਥੇ ਬੈਠਾ? ਜਹਾਜ਼ 'ਚ ਬੈਠਾ ਪੁੱਤ ਮੇਰਾ, ਜਹਾਜ਼ 'ਚ ਬੈਠਾ, ਜਹਾਜ਼ 'ਚ।
ਜਾਵਾਂਗੇ ਅਸਲੀ ਚ ਵੀ, ਕੋਈ ਗੱਲ ਨਹੀਂ। ਫਤਿਹ, ਕੀ ਖਾਣਾ? ਮੰਮੀ ਕੀ ਕਹਿੰਦੀ ਆ? ਹੈਂ? ਮੰਮੀ ਕਹਿੰਦੀ ਬਹੁਤ ਸੌਂਦਾ। ਨਹੀਂ, ਨਹੀਂ, ਨਹੀਂ। ਨਾ ਕੋ। ਹਾਂਜੀ, ਹਾਂਜੀ। ਲੈ ਵੀ, ਪਲੇਨ ਦੇ ਵਿੱਚ ਚਿੜੀਆ ਰਾਣੀ ਲਾਇਆ ਆਪਾਂ। ਉਹ ਵੇਖੋ ਇੱਧਰ। ਤੇ ਫਿਰ ਆਪਾਂ ਆਹੀ ਪ੍ਰੋਜੈਕਟ ਲਿਆਂਦਾ, ਵੇਖੋ। ਉਦਾਂ ਇਹ ਚੁੱਪ ਨਹੀਂ ਕਰਨ ਡਿਆ ਹਰਫਤਿਹ ਸਿੰਘ। ਇਹਦੇ ਚਿੜੀਆ ਰਾਣੀ ਤੇ ਕੋਈ ਗੱਲ ਨਹੀਂ, ਖਲੋਤੀ ਰਵੇ ਕੁੜੀ। ਦੋ ਕੋਕ ਮੰਗਾ ਲਈਏ ਫਿਲਹਾਲ, ਅਜੇ ਖਾਣ ਪੀਣ ਵਾਲਾ ਸਿਸਟਮ ਆਇਆ ਨਹੀਂ ਆ। ਧਿਆਨ ਮਾਮੇ ਦਾ ਇੱਥੇ ਹੀ ਆ। ਤੇ ਜਾ ਚੁੱਕੇ, ਸੈਂਡਵਿਚ ਆ ਗਏ, ਬਰਗਰ ਅਜੇ ਆਇਆ ਨਹੀਂ। ਆ ਧੋਬੀ ਆ ਲੱਗਣ ਡਿਆ ਸਾਹਮਣੇ। ਬਰਗਰ ਵੀ ਆਪਣਾ ਆ ਚੁੱਕਾ। ਇਹਨੇ ਸੈਂਡਵਿਚ ਮੰਗਾਇਆ, ਮੈਂ ਮੰਗਾਇਆ burger. Air India food free. ਤੂੰ ਕਰਨ ਡਿਆ ਓਏ? ਫਤਿਹ, ਕੀ ਕਰਦਾ ਪਿਆ? ਫਤਿਹ ਤੇ ਬਰਗਰ ਆ ਗਿਆ, ਧੋਬੀ ਵੀ ਆ ਗਿਆ ਵਾ। ਲੈ ਵੀ ਪੈਸੰਜਰ ਨਾਲ ਭਰ ਚੁੱਕਾ ਹੁਣ ਜਹਾਜ਼, ਬਸ ਉੱਡਣ ਹੀ ਵਾਲਾ ਜਹਾਜ਼ ਹੁਣ। ਖਾ ਲਓ ਮਿੰਟੋ ਮਿੰਟ। ਹੁਣ ਹੂਟਾ ਲੈ ਲਿਆ। ਚਲੋ ਚਲੋ ਚੱਲੀਏ, ਆ ਜਾ। ਆ ਜਾ। ਲਓ ਜੀ, ਅੰਦਰ ਦੀ ਤੁਹਾਨੂੰ ਦੱਸਦੇ ਆਂ ਸਿਸਟਮ ਆ, ਕਰੋ ਚੈੱਕ। ਇੱਥੇ ਪਾਇਲਟ ਬਹਿੰਦਾ। ਕਿਉਂਕਿ ਇੱਥੇ ਬਹਿ ਕੇ ਫੋਟੋ ਖਿੱਚਾਂ।
ਕੋਈ ਵੀ।
ਹੈਂ? ਫਤਿਹ ਓਏ, ਫਤਿਹ ਕਿੱਥੇ ਬੈਠਾ ਸੀ? ਵਾਪਸ ਹੁਣ। ਇੱਕ ਮਿੰਟ ਖੜ੍ਹ ਜਾ ਯਾਰ, ਆ ਕੇ ਲੈ ਲਈ ਮਾੜਾ ਜਿਹਾ। ਆ ਕੇ ਖਾਣਾ। ਓਕੇ ਜੀ। ਲਓ ਜੀ, ਹੂਟਾ ਲੈ ਲਿਆ ਜਹਾਜ਼ ਦਾ। ਕਿੱਦਾਂ ਰਿਹਾ ਫਿਰ ਹੂਟਾ? ਠੀਕ ਰਿਹਾ ਫਤਿਹ? ਠੀਕ ਆ, ਵਧੀਆ, ਫੀਲਿੰਗ ਬੜੀ ਵਧੀਆ ਆਉਂਦੀ ਹੈ। ਇੱਕ ਵਾਰੀ ਜ਼ਰੂਰ ਆਓ। ਸਤਿ ਸ਼੍ਰੀ ਅਕਾਲ। ਹਾਂਜੀ। ਲੈ ਲਿਆ ਹੂਟਾ ਹੁਣ, ਖਾ ਪੀ ਲਿਆ, ਚੱਲੀਏ ਹੁਣ। ਫਤਿਹ ਓਏ, ਘੁੰਮੀ ਕਰ ਲਈ ਬਾਬੂ ਨੇ, ਚਲੋ ਚੱਲੀਏ ਹੁਣ। ਫਿਰ ਮਿਲਦੇ ਆਂ ਫਿਰ ਤੁਹਾਨੂੰ ਜਾ ਕੇ। ਵੇਖਾਂ। ਅਸੀਂ ਤੇ ਚੱਲੀਏ, ਮੈਂ ਕਿਹਾ ਚਲੋ। ਕਹਿੰਦੇ ਇੱਕ ਤੁਹਾਡੀ ਵੀਡੀਓ ਬਣਾਉਣਾ।
ਆ جا، ਐਂ ਤੁਰ ਕੇ ਵੀ ਆ ਜਾਣ। ਚੱਲੇ ਹੁਣ ਵਾਪਸੀ। ਵਧੀਆ ਪ੍ਰੋਗਰਾਮ ਰਿਹਾ ਵੈਸੇ, ਸੈਟਿੰਗ ਠੀਕ ਆ, ਬਹੁਤ ਵਧੀਆ ਵਾ। ਪਹਿਲੀ ਵਾਰੀ ਆਪਾਂ ਆਏ ਆ। ਫੀਲਿੰਗ ਤੇ ਉਹੋ ਜਹਾਜ਼ ਵਾਲੀ ਆਉਂਦੀ, ਪਰ ਇਹੋ ਗੱਲ ਉੱਡਦਾ ਨਹੀਂਗਾ ਬਸ ਇੱਕ। ਬਾਕੀ ਤੇ ਠੀਕ ਹੀ ਆ ਕੰਮ ਸਾਰਾ, ਵਧੀਆ। ਜੰਡਿਆਲੇ ਆਓ, ਇੱਕ ਵਾਰੀ ਵੇਖੋ ਜ਼ਰੂਰ ਆਣ ਕੇ। ਇਹ ਵਾ ਕਿ ਚਲੋ ਇਹ ਜੇ ਵਿੱਚ ਖਾਣਾ ਵਾ ਤੇ ਫਿਰ ਖਰਚਾ ਜ਼ਿਆਦਾ ਹੋ ਜਾਂਦਾ। ਉੱਦਾਂ 200 ਰੁਪਏ ਦੀ ਟਿਕਟ ਵਾ ਤੇ ਉਹਦੇ ਵਿੱਚ ਤੁਸੀਂ ਮਤਲਬ ਉਸੇ ਵਿੱਚ ਹੀ ਖਾਣ ਪੀਣ ਨੂੰ ਦੇ ਦਿੰਦੇ ਆ। ਤੇ ਇਹ ਸੈਲਫ ਨਹੀਂ ਚੁੱਕਣ ਡਈ। ਦਿਖਾਇਆ ਮਕੈਨਿਕ, ਕਹਿੰਦਾ ਬੈਟਰੀ ਡੈੱਡ ਹੋ ਗਈ, ਬਿਲਕੁਲ ਖਰਾਬ ਹੋ ਚੁੱਕੀ ਬੈਟਰੀ। ਵੇਖਦੇ ਆ ਕੋਈ ਸੈਕਿੰਡ ਹੈਂਡ ਚਾਹੇ ਨਵੀਂ ਪਾ ਲੈਂਦੇ। ਹਰਪ੍ਰੀਤ ਸਿੰਘ ਸੁੱਤਾ ਉਹ। ਬੈਟਰੀ ਡੇ ਬਦਲਣ, ਨਵੀਂ ਬੈਟਰੀ ਰਖਾਤੀ ਹੁਣ। ਲੈ ਵੀ ਆਹ ਬੈਟਰੀ ਆਪਣੀ ਹੋ ਚੁੱਕੀ ਹੈ ਖਰਾਬ ਤੇ ਆਹ ਰੱਖਣ ਡਏ ਨਵੀਂ ਭਾਜੀ ਹੁਣੀ, ਸੇਮ ਕੰਪਨੀ ਦੀ, ਅਮਰੋਨ ਦੀ। ਲੈ ਵੀ ਬਟਾਲੇ ਆ ਚੁੱਕੇ ਆ ਆਪਾਂ। ਅਸੀਂ ਆ ਜਲੰਧਰ ਰੋਡ ਤੇ, ਤੇ ਬਸ ਹੁਣ ਪਹੁੰਚਣ ਵਾਲੇ ਆ ਘਰ। ਪਹਿਲਾਂ ਘਰ ਨਹੀਂ ਜਾਣਾ, ਪਹਿਲਾਂ ਕਰਨੇ ਥੋੜ੍ਹੀ ਜਿਹੀ ਸ਼ਾਪਿੰਗ ਕਰਨੀ ਅਜੇ ਤੇ ਵਿਆਹ ਵਾਸਤੇ। ਅਜੇ ਸ਼ਾਪਿੰਗ ਨਹੀਂ ਮੁੱਕਣ ਡਈ ਕਿਉਂਕਿ 2-4 ਦਿਨ ਹੋ ਗਏ। ਇਹਨੂੰ ਪਸੰਦ ਹੀ ਨਹੀਂ ਆਉਂਦੀ ਥੋੜ੍ਹੀ ਕੀਤਿਆਂ, ਤੁਹਾਨੂੰ ਪਤਾ ਹੀ ਹੈ ਨਾ, ਇਹਨੂੰ ਥੋੜ੍ਹੀ ਕੀਤਿਆਂ ਚੀਜ਼ ਪਸੰਦ ਨਹੀਂ ਆਉਂਦੀ ਕਿਰਨ। ਤੇ ਜੁੱਤੀ ਲੈਣੀ ਆ ਤੇ ਹੋਰ ਬਾਕੀ ਸਮਾਨ ਲੈਣਾ ਇਹਨੇ ਆਪਦਾ ਕੋਈ, ਜਿਵੇਂ ਮਨਿਆਰੀ ਦਾ ਸਮਾਨ ਲੈਣਾ ਵਾ ਤੇ ਇੱਕ ਅੱਧੀ ਹੀਲ ਹੂਲ ਲੈਣੀ ਆ ਕੋਈ। ਚਲੋ ਦੇਖਦੇ ਆ। ਉਦਣ ਤਿੰਨ ਚਾਰ ਦੁਕਾਨਾਂ ਫਿਰੀਆਂ, ਕਿਰਨ ਨੂੰ ਪਸੰਦ ਨਹੀਂ ਆਇਆ। ਹੁਣ ਦੇਖ ਲਿਆ ਟਾਈਮ ਹੈਗਾ, ਮੈਂ ਕਿਹਾ ਚਲੋ ਫਿਰ ਮੁੜ ਕੇ ਫਿਰ ਸਵੇਰੇ ਦੁਕਾਨ ਤੇ ਜਾਣਾ।
ਟੀ-ਸ਼ਰਟਾਂ।
ਉਹ ਕੱਲ੍ਹ ਲੈ ਲਾਂਗਾ ਮੈਂ, ਕੋਈ ਗੱਲ ਨਹੀਂ। ਹਾਂਜੀ ਦੱਸੋ। ਲੈ ਵੀ ਆਪਾਂ ਕਦੋਂ ਉਡੀਕਣ ਡੇ, ਹੁਣ ਆਈ ਮੰਮੀ ਵਿੱਚ।
ਮੈਂ ਨਾ ਉਹ ਹੋ ਗਈ ਕਨਫਿਊਜ਼ ਜੀ, ਮੈਂ ਮੈਂ ਦੋਵੇਂ।
ਲੈ ਲੈ, ਕਨਫਿਊਜ਼ ਹੋ ਗਈ। ਚੱਲੇ ਆ ਘਰ ਨੂੰ ਵਾਪਸ ਤੇ ਮੈਂ ਕਿਹਾ ਜਲੇਬੀਆਂ ਲੈ ਚੱਲਦੇ ਇੱਥੋਂ। ਕਿਉਂ ਹਰਫਤਿਹ, ਜਲੇਬੀਆਂ? ਇਹਨੂੰ ਨੀਂਦ ਆਈ ਹੁਣ, ਇਹ ਵੀ ਥੱਕ ਗਿਆ ਅੱਜ ਘੁੰਮ ਘੁੰਮ ਕੇ ਸਾਰੀ ਦਿਹਾੜੀ। ਤੇ ਟਾਈਮ ਹੋ ਚੁੱਕਾ ਵਾ 6 ਵਜੇ ਦਾ, 6, 6:30 ਹੋ ਗਏ ਨੇ। ਆਹ ਟਾਈਮ ਗਲਤ ਹੋ ਗਿਆ ਕਿਉਂਕਿ ਬੈਟਰੀ ਚੇਂਜ ਕਰਵਾਈ ਨਾ, ਤਾਂ ਕਰਕੇ।
ਹੁਣ ਇਹ ਲੈਣ ਗਏ ਨੇ ਦੁੱਧ ਤੇ ਹਰਫਤਿਹ ਇੰਨਾ ਜ਼ਿਆਦਾ ਤੰਗ ਕਰਦਾ ਪਿਆ, ਬਹੁਤ ਸ਼ਰਾਰਤੀ ਹੋ ਗਿਆ।
ਲੈ ਵੀ 9:30 ਦਾ ਟਾਈਮ ਹੋ ਗਿਆ। ਟਾਈਮ ਤੇ ਆਪਾਂ ਘਰ ਤੇ ਆਪਾਂ ਕਾਫੀ ਟਾਈਮ ਤੇ ਪਹੁੰਚ ਗਏ ਆਂ। ਲਾਈਟ ਜਿਹੀ ਖਰਾਬ ਹੋ ਗਈ ਸੀ ਬਾਹਰ ਤੇ ਉਹ ਸਾਰੀ ਕਲੋਨੀ ਦੀ ਲਾਈਟ, ਮਤਲਬ ਕਿਉਂਕਿ ਟਰਾਂਸਫਾਰਮ ਨਹੀਂ ਨਾ ਲੱਗਾ ਕਲੋਨੀ ਦੇ ਵਿੱਚ। ਅੱਗੇ ਵੀ ਤੁਹਾਨੂੰ ਦੱਸਿਆ, NOC ਦਾ ਚੱਕਰ ਵਾ, ਤਾਂ ਕਰਕੇ ਮੀਟਰ ਮਾਟਰ ਨਹੀਂ ਲੱਗੇ ਹੈਗੇ ਤੇ ਇੱਦਾਂ ਹੀ ਕਲੋਨੀ ਦੇ ਵਿੱਚ ਟਰਾਂਸਫਾਰਮ ਇੱਕ ਲੱਗਾ ਵਾ ਤੇ ਕਲੋਨੀ ਕਾਫੀ ਵੱਡੀ ਆ ਤੇ ਲੋਡ ਸਾਰਾ ਪੈ ਜਾਂਦਾ ਵਾ ਤੇ ਫਿਰ ਉਹ ਫਿਊਜ਼ ਹੋ ਗਿਆ ਸਾਰਾ, ਤਾਰ ਤੂਰ ਸੜ ਗਈ। ਮਗਰੋਂ ਹੁਣੇ ਲਾ ਲੂ ਕੇ ਆਏ ਆ ਘਰੇ 9:30 ਵਜੇ, ਹੁਣ ਲਾਈਟ ਆਈ ਆ। ਹਾਂਜੀ, ਕੀ ਆਂਹਦੇ ਤੁਸੀਂ? ਤੁਸੀਂ ਕਹਿਣ ਡੇ ਜੀ ਰੋਟੀ ਖਾਣੀ ਆ? ਮੰਮੀ ਰੋਟੀ ਲਾਹੁਣ ਡਈ ਆ, ਖਾਨੇ ਆ, ਬਣ ਡਈ ਆ।
ਕਿੱਥੇ ਕੋ ਕਿਆ ਫਿਰਦਾ ਵਾਂ? ਕਿੱਥੇ ਕੋ ਕਿਆ ਫਿਰਦਾ ਵਾਂ? ਹੈਂ? ਕੀ ਕਰਨ ਡਿਆ?
ਫਤਿਹ ਚਾ, ਫਤਿਹ ਚਾਮੀ।